ਜਾਨਾ ਭਰਾਵਾ ਆਪ ਤੂੰ ਜਾਇਆ ਜਾ ਕਣਾ।
ਮਾਤਾ, ਮੰਨਦੇ ਆ ਬਹੁਤ ਮਾੜਾ ਕੰਮ ਹੋਇਆ ਵੀ ਤੁਹਾਡੇ ਪੁੱਤ ਦਾ ਕਤਲ ਹੋਇਆ। ਇਹ ਚਾਰ ਬੰਦੇ ਸ਼ੱਕ ਦੇ ਆਧਾਰ ਤੇ ਬੁਲਾਏ ਨੇ। ਦੱਸੋ ਤੁਹਾਨੂੰ ਕਿਹੜੇ ਤੇ ਸ਼ੱਕ ਹੈ ਇਹਨਾਂ ਚੋਂ?
ਮੈਨੂੰ ਤਾਂ ਇਹਨਾਂ ਸਾਰਿਆਂ ਤੇ ਹੀ ਸ਼ੱਕ ਹੈ, ਮੈਂ ਕਿਹਦਾ ਨਾਂ ਲਵਾਂ?
ਦੱਸੋ ਜੀ।
ਜਨਾਬ, ਅਸੀਂ ਇਹਨਾਂ ਦੇ ਖੇਤ ਦੇ ਗਵਾਂਢੀ ਆ, ਨਾਲੇ ਇਹਨਾਂ ਦੀ ਜ਼ਮੀਨ ਨਾ ਸਾਡੇ ਲਈ ਗਹਿਣੇ ਪਈ ਸੀਗੀ। ਪਰਸੋਂ ਹੀ ਸਾਡੀ ਲੜਾਈ ਵੀ ਹੋ ਕੇ ਹਟੀ ਆ।
ਬਾਈ, ਇਹਨੂੰ ਤਾਂ ਜਾਨੂ ਮਾਰ ਦਾਂਗੇ, ਆਪਾਂ ਨੂੰ ਕਿਹੜੇ ਬੰਦੇ ਦਾ ਘਾਟਾ ਹੈ?
ਦੇਖ ਮਾਤਾ, ਕਿਉਂ ਸਾਡਾ ਝੂਠਾ ਨਾਂ ਲਈ ਜਾਨੀ ਆ? ਤੁਹਾਨੂੰ ਦੋਵਾਂ ਨੂੰ ਪਤਾ ਆ, ਉਹਦਾ ਸਾਰੇ ਪਿੰਡ ਵਿੱਚ ਇੱਟ ਕੁੱਤੇ ਦਾ ਵੈਰ ਸੀ। ਹਰ ਰੋਜ਼ ਕਿਸੇ ਨਾਲ ਲੜਦਾ ਰਹਿੰਦਾ ਸੀ। ਕੀ ਪਤਾ ਕਿੰਨੇ ਮਾਰ ਦਿੱਤਾ, ਐਵੇਂ ਸਾਨੂੰ ਫਸਾਈ ਜਾਨੀ ਆ ਤੂੰ।
ਮੇਰੇ ਲਈ ਤਾਂ ਆ ਵੀ ਦੋਵੇਂ ਕਾਤਲ ਹੀ ਨੇ। ਜਦੋਂ ਸਵੇਰੇ ਤੜਕੇ ਦਿਨ ਨਹੀਂ ਚੜਦਾ ਸੀ, ਉੱਠਦਿਆਂ ਮੇਰੇ ਪੁੱਤ ਨੂੰ ਫੋਨ ਕਰਨ ਲੱਗ ਜਾਂਦੇ ਸੀ। ਸਵੇਰੇ ਉੱਠਦੇ ਸਾਰ ਹੀ ਉਹਨੂੰ ਲੈ ਜਾਂਦੇ ਸੀ ਪਤਾ ਨਹੀਂ ਕਿੱਧਰ।
ਮਾਤਾ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਬਾਈ ਚੌਵੀ ਘੰਟੇ ਸਾਡੇ ਨਾਲ ਰਹਿੰਦਾ ਸੀ, ਅਸੀਂ ਮਾਰਾਂਗੇ ਉਹਨੂੰ? ਭਰਾ ਸੀਗਾ ਸਾਡਾ ਉਹ।
ਨਾਲੇ ਬੇਬੇ, ਇਹਨਾਂ ਤੇ ਤਾਂ ਤੂੰ ਵਾਧੂ ਦਾ ਸ਼ੱਕ ਕਰੀ ਜਾਨੀ, ਮੈਨੂੰ ਤਾਂ ਇਹ ਤੇ ਸ਼ੱਕ ਹੈਗਾ। ਇਹਦੇ ਜਵਾਕ ਦੇ ਕੱਲ ਥੱਪੜ ਕੀ ਮਾਰਤਾ ਉਹਨੇ, ਤਾਂ ਇਹ ਮਰ ਮਰ ਜਾਂਦਾ ਸੀ, ਆਖੇ ਮੈਂ ਉਹਨੂੰ ਮਾਰੂੰਗਾ। ਮੈਨੂੰ ਤਾਂ ਇਹ ਤੇ ਸ਼ੱਕ ਆ, ਇਹ ਵੀ ਕਹਿੰਦੇ ਸੀ ਵੀ ਮਾਰੂ ਉਹਨੂੰ।
ਲਵਪ੍ਰੀਤ, ਤੂੰ ਕਿਉਂ ਝੂਠ ਬੋਲਦੀ ਆ? ਜਨਾਬ, ਮੇਰੀ ਗੱਲ ਸੁਣੋ, ਕੱਲ ਪਰਸੋਂ ਨਸ਼ੇ ਡੱਕੇ ਹੋਏ ਆਉਂਦੇ ਸੀ ਇਹ ਤੇ ਮੇਰੇ ਜਵਾਕ 'ਚ ਗੱਡੀ ਮਾਰੀ ਹੁੰਦੀ। ਉਹ ਤਾਂ ਵਿੱਚੋਂ ਨਿਕਲ ਕੇ ਗੱਡੀ ਤੇ ਜਵਾਕ ਨੂੰ ਕੁੱਟਣ ਬਹਿ ਗਏ ਵੀ ਮੂਹਰੇ ਆ ਗਿਆ।
ਉਹ ਫਿਰ ਤੂੰ ਆਪਦੇ ਜਵਾਕ ਨੂੰ ਸਾਂਭਣਾ ਸੀ।
ਉਹ ਸਾਂਭਦੇ ਸੀ ਬਈ।
ਸਾਡੀ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਸਾਂਭਣਾ।
ਆ ਸਾਡੇ ਤੇ ਵੀ ਤੁਸੀਂ ਖਾਮ ਖਾਮ ਸ਼ੱਕ ਕਰੀ ਜਾਂਦੇ ਹੋ ਜੀ। ਮਾਤਾ ਦਾ ਸ਼ੱਕ ਕਰੀ ਜਾਂਦੇ
ਨਾ ਮੇਰਾ ਜਵਾਕ ਮੇਰਾ ਜਵਾਕ ਕਿੰਨਾ ਕੁ ਨਸ਼ਾ ਕਰਦਾ ਸੀ ਕਿਤੇ? ਕਿੰਨਾ ਕੁ ਨਸ਼ਾ ਕਰਦਾ ਸੀ?
ਉਹ ਤੁਹਾਨੂੰ ਪਤਾ ਹੋਣਾ ਇਸ ਗੱਲ ਬਾਰੇ।
ਕੁਛ ਨਹੀਂ।
ਬਸ ਕਰੋ ਓਏ, ਬਸ।
ਕੋਈ ਬਦਨਾਮ ਕੀਤਾ।
ਬਸ। ਮਾਤਾ, ਮੰਨਦੇ ਆ ਮੁੰਡੇ ਦਾ ਕਤਲ ਹੋਇਆਗਾ, ਪਰ ਸ਼ੱਕ ਦੇ ਆਧਾਰ ਤੇ ਕਿਸੇ ਨੂੰ ਵੀ ਐਵੇਂ ਗ੍ਰਿਫਤਾਰ ਨਹੀਂ ਕਰ ਸਕਦੇ। ਨਾਲੇ ਤੁਸੀਂ ਸੁਣ ਲਓ, ਸਾਰੇ ਪਿੰਡ ਤੋਂ ਬਾਹਰ ਨਹੀਂ ਜਾਣਾ। ਸਾਰੇ ਕੇਸ ਦੀ ਦੁਬਾਰਾ ਤਫਤੀਸ਼ ਹੋਊਗੀ, ਕੱਲੇ ਕੱਲੇ ਨੂੰ ਥਾਣੇ ਬੁਲਾਇਆ ਜਾਊਗਾ। ਸਾਰੇ ਆਪਣੇ ਆਪਣੇ ਘਰ ਨੂੰ ਚਲੋ।
ਹਾਂ ਮੈਸੀ।
ਮਾਤਾ, ਤੁਸੀਂ ਟੈਨਸ਼ਨ ਨਾ ਲਓ, ਤੁਹਾਡੇ ਪੁੱਤ ਦਾ ਕਾਤਲ ਜਲਦੀ ਲੱਭਿਆ ਜਾਊਗਾ।
ਸਰ, ਤੁਸੀਂ?
ਹਾਂਜੀ।
ਅ, ਬੇਬੇ, ਬਾਹਰੇ ਆਈ।
ਸਰ, ਤੁਸੀਂ?
ਹਾਂਜੀ, ਤੁਹਾਡੀ ਤਮੰਨਾ ਪੂਰੀ ਹੋ ਹੀ ਗਈ ਜੀ, ਕਾਤਿਲ ਦਾ ਪਤਾ ਲੱਗ ਹੀ ਗਿਆ।
ਲਵਪ੍ਰੀਤ ਪੁੱਤ, ਹੁਣ ਕਿਹੜੀ ਗੱਲ ਦਾ ਝੂਠ ਬੋਲਣਾ, ਕੀ ਲੁੱਕ ਰੱਖਣਾ? ਮੈਨੂੰ ਸਾਰਾ ਪਤਾ ਲੱਗ ਗਿਆ ਕਿ ਮੇਰੇ ਪੁੱਤ ਦਾ ਕਾਤਲ ਕਿੰਨੇ ਕੀਤਾ। ਮੈਂ ਤੇਰੀਆਂ ਸਾਰੀਆਂ ਬਾੜੇ 'ਚ ਖੜੀ ਦੀਆਂ ਗੱਲਾਂ ਸੁਣ ਲੀਆਂ ਸੀ, ਜਿਹਦੇ ਨਾਲ ਤੂੰ ਗੱਲ- ਤੇਰੀਆਂ ਗੱਲਾਂ ਤੋਂ ਸਾਫ਼ ਹੀ ਪਤਾ ਚੱਲਣ ਦਿਆ ਵੀ ਤੂੰ ਮੇਰੇ ਪੁੱਤ ਤੋਂ ਖਹਿੜਾ ਨਹੀਂ ਛਡਾਉਣਾ ਚਾਹੁੰਦੀ ਸੀ, ਬਲਕਿ ਉਹਨੂੰ ਮਾਰਨਾ ਹੀ ਚਾਹੁੰਦੀ ਸੀ, ਤੇ ਤੂੰ ਮਾਰ ਕੇ ਹੀ ਸਾਹ ਲਿਆ। ਜੇ ਤੂੰ ਖਹਿੜਾ ਛਡਾਉਣਾ ਹੁੰਦਾ ਨਾ, ਹੋਰ ਬਥੇਰੇ ਤਰੀਕੇ ਸੀਗੇ। ਮੇਰੇ ਨਾਲ ਅੱਡ ਘਰ 'ਚ ਰਹਿ ਸਕਦੀ ਸਾਂ ਤੂੰ, ਪਰ ਨਹੀਂ, ਤੂੰ ਤਾਂ ਇੱਕ ਮਾਂ ਦੀ ਕੁੱਖ ਝਾੜਤੀ, ਮੇਰਾ ਘਰ ਝਾੜਤਾ। ਤੂੰ ਤਾਂ ਮੇਰੇ ਬਾਰੇ ਵੀ ਨਹੀਂ ਸੋਚਿਆ ਕਲਜੋਗਣੇ, ਮੇਰੇ ਬਾਰੇ ਵੀ ਨਹੀਂ ਸੋਚਿਆ। ਸਰ, ਲੈ ਜਾਓ ਇਹਨੂੰ ਇੱਥੋਂ।
ਹਾਂਜੀ ਮੈਡਮ, ਤੁਹਾਡੀ ਬਣਦੀ ਸਜ਼ਾ ਹੁਣ ਪੁਲਿਸ ਦੇਊਗੀ। ਤੁਹਾਡੇ ਤੇ ਲਾਡੀ ਦੀ ਅਸਲੀ ਜਗ੍ਹਾ ਜੇਲ੍ਹ ਹੈਗੀ। ਚਲੋ।